ਧੁੰਦਾਂ 'ਚ ਬਾਈ ਸਭ ਤੋਂ ਔਖੀ ਡਰਾਈਵਰੀ ਆ ਬੱਸਾਂ ਵਾਲਿਆਂ ਦੀ। ਟਾਈਮ ਪਿੱਛੇ ਵੀ ਰੌਲਾ, ਧੁੰਦ 'ਚ ਦੀਂਹਦਾ ਵੀ ਕੁਛ ਨਹੀਂ। ਆਪਾਂ ਕਹਿ ਦਿੰਦੇ ਆ ਬੱਸ ਵਾਲਾ ਕਿੰਨੀ ਤੇਜ਼ ਜਾਂਦਾ, ਦੀਂਹਦਾ ਦੂੰਦਾ ਉਹਨੂੰ ਕੁਛ ਨਹੀਂ ਹੁੰਦਾ, ਰੱਬ ਆਸਰੇ ਹੀ ਜਾਂਦਾ ਉਹ।
ਅੱਛਾ।
ਹਾਂ, ਜੇ ਚੀਜ਼ ਦਿਸ ਗਈ ਤਾਂ ਬ੍ਰੇਕ ਮਾਰ, ਉਹਨੇ ਫੜਾਕ ਦੇਣੇ ਵਿੱਚ ਹੀ ਮਾਰਨੀ ਉਹਨੇ।
ਤੁਸੀਂ ਫਿਰ ਜਾਂਦੇ ਹੋਵੋਗੇ?
ਅਸੀਂ ਵੀ ਧੁੰਦ ਚ ਆਈਂ ਜਾਂਦੇ ਸੀ ਬਾਬਾ। ਕੇਰਾਂ ਮੇਰੇ ਨਾਲ ਨਾ ਮੱਖੀਆਂ ਵਾਲਾ ਟਰੱਕ ਨਿਰਮਲ, ਮੱਖੀਆਂ ਭਰੀਆਂ ਤੇ ਮੇਰੇ ਮਗਰ ਮਗਰ ਤੁਰਿਆ ਆਵੇ, ਮੈਨੂੰ ਦਿਸ ਗਿਆ। ਅੱਛਾ। ਮੈਂ ਕਿਹਾ ਯਾਰ ਇਹ ਮੇਰੇ ਆਸਰੇ ਨਾਲ ਆਉਂਦਾ ਹੈ। ਹੁਣ ਬੱਸ ਵਾਲੇ ਦਾ ਕੀ ਹੁੰਦਾ, ਤਜਰਬਾ ਹੁੰਦਾ ਕਿ ਡੇਲੀ ਇਹ ਰੋਡ ਤੇ ਜਾਣਾ। ਉਹਨੂੰ ਪਤਾ ਇੱਥੇ ਖੱਡਾ, ਇੱਥੇ ਜੰਪ ਹੈ, ਇੱਥੇ ਮੋੜ ਹੈ, ਇੱਥੇ ਚਿਕੜੀ ਹੈ, ਇੱਥੇ ਆ। ਤੇ ਮੈਂ ਭਾਈ ਜਦੋਂ ਰੋਕਣਾ ਹੋਇਆ ਕਰੇ, ਮੈਂ ਪਹਿਲੇ ਇੰਡੀਕੇਟਰ ਲਾ ਦਿਆ ਕਰਾਂ ਟਰੱਕ ਵਾਲੇ ਨੂੰ ਵੀ ਇੱਥੇ ਰੁਕਣਾ ਹੈ। ਉਹ ਵਿਚਾਰਾ ਹੌਲੀ ਕਰ ਲਿਆ ਕਰੇ, ਮੈਂ ਸਵਾਰੀਆਂ ਚੱਕ ਕੇ, ਜੇ ਮੈਂ ਦੂਰ ਹੋ ਜਾ ਕਰੇ, ਮੈਂ ਮਾੜਾ ਪੈਰ ਚੱਕ ਕੇ ਨਾਰ ਲਾ ਲਿਆ ਕਰਾਂ। ਅਸੀਂ ਮਖੂ ਆ ਗਏ।
ਠੀਕ ਹੈ।
ਮਖੂ ਆ ਕੇ ਮੈਂ ਉਹਨਾਂ ਨੂੰ ਮਿਲਿਆ ਯਾਰ, ਮਿਲ ਕੇ ਉਹਨੂੰ ਮੈਂ ਕਿਹਾ, "ਆ ਜਾਓ ਚਾਹ ਪੀ ਲਓ।" ਮੈਂ ਕਿਹਾ, "ਇੱਕ ਇੱਕ ਪਰੌਂਠਾ ਛਕਦੇ ਆ," ਮੈਂ ਕਿਹਾ, "ਚੱਲਦੇ ਆ, ਆ ਜਾਓ।" ਉਹ ਕਹਿੰਦਾ, "ਮਖੂ ਤੋਂ ਕਿੱਧਰ ਨੂੰ ਜਾਏਂਗਾ?" ਮੈਂ ਕਿਹਾ, "ਮੈਂ ਮੋਗੇ ਨੂੰ।" ਕਹਿੰਦਾ, "ਅਸੀਂ ਤਾਂ ਫਿਰ ਸਿੱਧੇ ਲੰਘ ਜਾਣਾ ਯਾਰ, ਅਸੀਂ ਚੱਲਦੇ ਆਂ।" ਕਹਿੰਦਾ, "ਤੇ ਇੱਥੋਂ ਤੱਕ ਲਿਆਇਆ ਬਾਈ, ਧੰਨਵਾਦ ਤੇਰਾ ਬਾਈ।" ਉਹ ਤੁਰ ਪਏ। ਅਸੀਂ ਪਰੌਂਠਾ ਪਰੂੰਠਾ ਛਕ ਕੇ ਮਗਰੇ ਮੈਂ ਧੱਕਤੀ। ਹਜੇ ਉਹ ਨਹਿਰਾਂ ਵਾਲੇ ਜੌੜੇ ਪੁਲਾਂ ਤੋਂ ਪਿੱਛੇ ਹੀ ਸੀ। ਮੈਂ ਵੀ ਮਗਰ ਜਾ ਲਾਈ। ਉਹਨੇ ਪੁਲ ਤਾਂ ਗਾਂਹ, ਉਹਨੇ ਪਛਾਂ ਹੀ ਮੋੜਤੀ ਕੰਜਰ ਦੇ ਨੇ। ਮੈਂ ਬਹੁਤ ਹਾਰਨ ਮਾਰੇ ਬਾਈ ਵੀ ਪੁਲ ਹੈ ਨਹੀਂ ਇੱਥੇ ਤੇ ਮੋੜਤੀ, ਪੁਲ ਹੈ ਨਹੀਂ। ਉਦੋਂ ਨੂੰ ਨਹਿਰ 'ਚ ਜਾ ਡਿੱਗੀ ਗੜਮ ਦੇਣੇ। ਤੀਜੇ ਦਿਨ ਉਹੀ ਡੈੱਡ ਬੋਡੀਆਂ ਤੀਜੇ ਦਿਨ ਨਿਕਲੀਆਂ ਯਾਰ, ਜਿਨ੍ਹਾਂ ਨੂੰ ਮੈਂ ਕਿਹਾ ਸੀ ਚਾਹ ਪੀ ਲਓ, ਹਨਾ। ਜਾਂ ਟਰੱਕਾਂ ਵਾਲਿਆਂ ਦੀ ਜ਼ਿੰਦਗੀ ਬਹੁਤ ਦੋਹਰੀ ਹੈ ਯਾਰ। ਧੁੰਦ 'ਚ ਡਰਾਈਵਰੀ ਬਹੁਤ ਔਖੀ ਹੈ ਬਾਈ। ਕਾਰ ਵਾਲਾ ਵੀ ਖੜ੍ਹ ਜੂ, ਸਾਰੇ ਖੜ੍ਹ ਜਾਣਗੇ। ਇੱਕ ਤਾਂ ਟੈਕਸੀਆਂ ਵਾਲੇ ਬਾਈ, ਏਅਰਪੋਰਟ ਜਾਣਾ, ਇਹ ਬਹੁਤ ਔਖਾ ਕੰਮ ਹੈ। ਮੇਰੀ ਬੇਨਤੀ ਹੈ, ਜਿਹੜੇ ਧੁੰਦ 'ਚ ਬਾਹਰ ਜਾਣ ਵਾਲੇ, ਇੱਕ ਦਿਨ ਪਹਿਲਾਂ ਚਲੇ ਜਾਓ, ਨੁਕਸਾਨ ਤੋਂ ਬਚ ਜਾਓ।
ਉੱਥੇ ਰੁਕ ਜਾਓ, ਉੱਥੇ ਸਟੇ ਕਰ ਲਓ।
ਸਟੇ ਕਰ ਲਓ, ਹੋਟਲ ਲੈ ਲਓ, ਕਿਰਾਏ ਤੇ ਰਹਿ ਪਓ ਉੱਥੇ। ਤੁਹਾਡੇ ਕੋਲੇ ਹੱਲ ਹੈ। ਟਰੱਕਾਂ ਵਾਲਿਆਂ ਕੋਲੇ ਕੋਈ ਹੱਲ ਨਹੀਂ, ਉਹਨਾਂ ਨੂੰ ਚੱਲਣਾ ਪੈਣਾ। ਧੁੰਦ ਲਹਿੰਦੀ ਨਹੀਂ, ਉਹਨਾਂ ਨੂੰ ਚੱਲਣਾ ਪੈਣਾ, ਉਹਨਾਂ ਦੀ ਮਜਬੂਰੀ ਹੈ। ਤੁਸੀਂ ਮਜਬੂਰੀ ਤੋਂ ਬਚ ਸਕਦੇ ਹੋ। ਤੁਸੀਂ 10-11 ਵਜੇ ਧੁੰਦ ਲਹਿ ਹੈ ਤੁਹਾਡੀ, ਅੱਜ ਰਾਤ ਨੂੰ ਪਤਾ ਵੀ ਕੱਲ੍ਹ ਨੂੰ ਫਲਾਈਟ ਆ, ਤਾਂ ਅੱਜ ਪਹੁੰਚ ਜਾਓ ਯਾਰ। ਆਰਾਮ ਨਾਲ ਜਾ ਕੇ ਉੱਥੇ ਕਮਰਾ ਕਿਰਾਏ ਤੇ ਲਓ, ਦੂਜੇ ਦਿਨ ਚੜ੍ਹ ਜਾਓ ਬਾਈ, ਜਾਣ ਨਾਲੋਂ ਚੰਗਾ ਕੁਛ ਨਹੀਂ ਯਾਰ। ਹੈਂ? ਵੀ ਹੁਣ ਜਿਵੇਂ ਹੁਣ ਉੱਥੇ ਫਲਾਈਟ ਵਾਲੀ ਚੱਲਦੀ ਹੁੰਦੀ, ਮੇਰੀ ਗੱਲ ਆ ਨਾ, ਮੈਂ ਪਹਿਲੀ ਵਾਰ ਜਹਾਜ਼ ਚੜ੍ਹਿਆ ਸੀ ਜਦੋਂ, ਉਹ ਵੀ ਬਹੁਤ ਸੱਚੀ ਆ ਨਾ, ਉਹ ਵੀ ਆਈਂ ਸੀ ਨਿਰਮਲ, ਸੱਚੀ ਗੱਲ ਆ ਉਹ। ਹਾਂਜੀ, ਅਸੀਂ ਬਾਬਾ ਜੀ, ਉਹ ਪਤਾ ਕੀ ਗੱਲ ਸੀ, ਹਰ ਬੰਦੇ ਨੂੰ ਸਮਾਨ ਫੜਾਈ ਜਾਣ ਕੰਪਨੀ ਵਾਲੇ, 40-40 ਕਿਲੋ, 50-50 ਕਿਲੋ ਯਾਰ। ਕਿਸੇ ਕੋਲੇ ਵਾਈਬ੍ਰੇਟ, ਕਿਸੇ ਕੋਲੇ ਬੇਲਚੇ, ਕਿਸੇ ਕੋਲੇ ਬੱਠਲ, ਕਿਸੇ ਕੋਲੇ ਕੁਛ ਯਾਰ। ਅਸੀਂ ਤਾਂ ਏਅਰਪੋਰਟ ਤੇ ਪੰਡਾਂ ਬੰਨ੍ਹੀ ਬੈਠੇ ਆਏ ਯਾਰ, ਜਿਵੇਂ ਸਿਕਲੀਗਰ ਆਏ ਹੁੰਦੇ ਆ। ਮੈਂ ਕਿਹਾ ਇਹਨਾਂ ਤੋਂ ਪਰ੍ਹਾਂ ਹੋ ਕੇ ਬੈਠ, ਭੈੜੇ ਹੀ ਬਹੁਤ ਲੱਗਦੇ ਆ ਭਈਏ ਕੁੜੀਏ ਵੇ, ਨਹਾਤੇ ਨਾ ਇੱਕ ਤਾਂ ਤਿੰਨ ਤਿੰਨ ਦਿਨ ਏਅਰਪੋਰਟ ਤੇ ਹੋ ਗਏ ਬੈਠਿਆਂ ਨੂੰ, ਮੁਸ਼ਕ ਲੱਗ ਗਿਆ ਮਾਰਨ ਉਹਨਾਂ ਚੋਂ ਬਾਈ। ਤੇ ਮੈਂ ਜਦੋਂ ਪੁੱਛ ਕੇ, ਕਹਿੰਦੇ ਜਹਾਜ਼ ਤਾਂ ਆ ਗਿਆ ਕਿ ਉੱਤਰ ਨਹੀਂ ਰਿਹਾ। ਮੈਂ ਕਿਹਾ ਕਿਉਂ? ਕਹਿੰਦੇ ਧੁੰਦ ਬਾਹਲੀ ਆ, ਥੱਲੇ ਦੀਂਹਦਾ ਨਹੀਂ। ਮੈਂ ਕਿਹਾ ਹੁਣ ਤਾਂ ਤੇਲ ਮੁੱਕੇ ਤੋਂ ਡਿੱਗੂ।
ਇੱਕ ਬੁੜ੍ਹਾ ਜਿਹਾ ਮੈਨੂੰ ਕਹਿੰਦਾ, ਜੇ ਮੂੰਹ ਨਹੀਂ ਚੰਗਾ, ਗੱਲ ਚੰਗੀ ਕਰ ਲਾ। ਕਹਿੰਦਾ ਕੰਮ ਜਹਾਜ਼ ਦਾ। ਮੈਂ ਕਿਹਾ ਮੇਰੇ ਕਹਿਣ ਨਾਲ ਤਾਂ ਨਹੀਂ ਡਿੱਗਣਾ ਉਹਨੇ। ਮੈਂ ਕਿਹਾ ਬਾਪੂ, ਮੈਂ ਕਿਹਾ ਤੂੰ ਚੜ੍ਹਿਆ ਅੱਗੇ ਜਹਾਜ਼ 'ਚ ਕਿਤੇ? ਕਹਿੰਦਾ ਹਾਂ। ਮੈਂ ਕਿਹਾ ਨਹੀਂ, ਜਹਾਜ਼ ਦੋ ਗੇੜੇ ਲਾਊਗਾ? ਦੋ? ਕਹਿੰਦਾ ਦੋ ਕਿਵੇਂ? ਮੈਂ ਕਿਹਾ ਸਮਾਨ ਦਾ ਅੱਡ ਲਾਊਗਾ ਗੇੜਾ? ਕਹਿੰਦਾ ਨਹੀਂ ਨਹੀਂ, ਇੱਕੋ ਹੀ ਗੇੜਾ ਹੀ ਲਾਊ। ਮੈਂ ਕਿਹਾ ਫੇਰ ਤਾਂ ਡਿੱਗੂਗਾ, ਇੰਨਾ ਸਮਾਨ ਲੈ ਕੇ ਉੱਡਿਆ ਹੀ ਖੜ੍ਹਾ। ਮੈਂ ਕਿਹਾ ਇੰਨੇ ਬੰਦੇ ਆ ਆਪਾਂ, ਇੰਨਾ ਸਮਾਨ ਆ, ਫੇਰ ਨਹੀਂ ਉੱਡਦਾ। ਮੈਂ ਕਿਹਾ ਫੇਰ ਡਿੱਗਾਂਗੇ। ਉਹ ਕਹਿੰਦਾ ਚੁੱਪ ਕਰ, ਚੰਗੀ ਗੱਲ ਕਰੀਦੀ ਹੁੰਦੀ ਆ, ਵਾਹਿਗੁਰੂ ਵਾਹਿਗੁਰੂ ਕਰੀਦਾ ਹੁੰਦਾ। ਮੈਂ ਕਿਹਾ ਜਿੰਨੀ ਮਰਜ਼ੀ ਚੰਗੀ ਕਰ ਲਾ, ਇੰਨਾ ਵਜਨ ਲੈ ਕੇ ਨਹੀਂ ਉੱਡਦਾ। ਅੱਛਾ। ਆ ਵਾਈਬ੍ਰੇਟਰ ਲਈ ਬੈਠਿਆ ਕਿਤੇ। ਮੈਂ ਕਿਹਾ ਯਾਰ ਇਹ ਕਿਵੇਂ ਮੋਟਰਾਂ ਇੰਨੀਆਂ ਲੈ ਕੇ ਉੱਡੀ ਖੜੂ? ਤੇ ਉਹੀ ਗੱਲ ਭਰਾਵਾ, ਤੀਜੇ ਦਿਨ ਜਹਾਜ਼ ਆ ਗਿਆ ਤੇ ਜਹਾਜ਼ ਉਹਨਾਂ ਨੇ ਕਾਊਂਟਰ ਤੇ ਨਾ ਲੱਗਣ ਦਿੱਤਾ, ਡਿੱਗ ਗਿਆ ਦਾ ਵਿਚਾਲੇ ਖੜ੍ਹਾ। ਉਹ ਸਾਨੂੰ ਬੱਸ ਤੇ ਬਿਠਾ ਕੇ ਲੈ ਗਏ ਤੇ ਸਾਲਾ ਪੂਛ ਕੋਲੋਂ ਵਿੰਗਾ ਜਹਾਜ਼।
ਅੱਛਾ।
ਓਏ ਮੈਂ ਕਿਹਾ ਇਹ ਤਾਂ ਮੈਨੂੰ ਪਹਿਲਾਂ ਵੀ ਪੂਛ ਜਿਹੀ ਕਿਤੇ ਰਗੜੀ ਲੱਗਦੀ ਇਹਨੇ ਕੰਜਰ ਨੇ। ਮੈਂ ਕਿਹਾ ਡਿੱਗਿਆ ਲੱਗਦਾ ਪੂਛ ਪਰਨੇ। ਜਾਂ ਮੈਂ ਕਿਹਾ ਡਰਾਈਵਰ ਨਵਾਂ ਹੋਊ, ਜ਼ਿਆਦੇ ਚੱਕਤਾ ਹੋਊ ਮਗਰੋਂ, ਮੈਂ ਕਿਹਾ ਗਰਰ ਕਰਾਤੀ ਹੋਣੀ ਇਹਨੇ।
ਠੀਕ ਆ।
ਉਹ ਬੁੜ੍ਹਾ ਕਰੇ ਚੁੱਪ ਓਏ, ਇਹੋ ਜਿਹੇ ਮੌਕੇ ਨਹੀਂ ਇਹੋ ਜਿਹੀ ਗੱਲ ਕਰੀਦੀ ਹੁੰਦੀ। ਉਦੋਂ ਨੂੰ ਬਾਈ ਜਦੋਂ ਜਹਾਜ਼ ਭੱਜਿਆ ਨਾ ਚੜ੍ਹਨ ਨੂੰ, ਉਹ ਤਾਂ ਚੜ੍ਹਿਆ ਹੀ ਨਹੀਂ। ਉਹਨਾਂ ਨੇ ਗੜ ਕਰਕੇ ਰੋਕਤਾ। ਮੈਂ ਸ਼ੀਸ਼ੇ 'ਚ ਦੀ ਵੇਖਿਆ, ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਉਹਨਾਂ ਨਾਲ। ਉਹ ਮੈਂ ਕਿਹਾ ਬਾਪੂ ਅੱਗ ਪੈ ਗਈ ਓਏ। ਬਾਪੂ ਕਹਿੰਦਾ ਭਲਾ ਸਾਰਾ ਮੱਚ ਜੇ, ਤੂੰ ਨਹੀਂ ਬੋਲਣਾ। ਤੇ ਮੈਂ ਕਿਹਾ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ ਆਉਂਦੀਆਂ ਨਾਲ ਖਸਮਾਂ। ਕਹਿੰਦਾ ਯਾਰ ਕੁਛ ਭੱਜਿਆ ਫਿਰੇ, ਤੂੰ ਨਹੀਂ ਬੋਲਣਾ। ਮੈਂ ਕਿਹਾ ਜਾ ਯਾਰ, ਮੈਨੂੰ ਬੋਲਣ ਹੀ ਨਹੀਂ ਦਿੰਦਾ। ਉਹਨਾਂ ਨੇ ਬਾਈ ਬੈਕ ਕਰਕੇ ਫੇਰ ਟਰੈਕਟਰ ਜੇ ਨਾਲ ਖਿੱਚ ਕੇ ਲੈ ਗਏ। ਉਹਦੇ ਕਿਹੜਾ ਬੈਕ ਗੇਅਰ ਹੁੰਦਾ ਹਨਾ, ਫੇਰ ਭਜਾ ਲਿਆ। ਮੈਂ ਕਿਹਾ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਹੁਣ ਤਾਂ ਕੰਧ ਆਉਣ ਵਾਲੀ ਆ, ਉੱਡਿਆ ਹੀ ਨਹੀਂ। ਮੈਂ ਕਿਹਾ ਹੁਣ ਤਾਂ ਪਾਰ ਜਾਊ ਕੰਧੋਂ।
ਠੀਕ ਆ।
ਉਹ ਚੁੱਪ ਕਰ ਦੇ। ਉਦੋਂ ਨੂੰ ਮੂਹਰੇ ਉੱਠ ਖੜਿਆ। ਮੈਂ ਕਿਹਾ ਇਹ ਪੂਛ ਲੱਗ ਗਈ ਨਾਲ ਧਰਤੀ ਦੇ। ਮੈਂ ਕਿਹਾ ਜਮੀ ਸਾਲੇ ਨੇ ਮੂਹਰੇ ਚੱਕਤਾ ਓਏ। ਉਹ ਜੋ ਜਮਾ ਐਨ ਸਿਰੇ ਤੇ ਜਾ ਕੇ ਐਂ ਜੇ ਹੁੰਦਾ ਜਿਵੇਂ ਖੜ ਗਿਆ ਹੁੰਦਾ ਨਾ, ਉਹਨੂੰ ਐਂ ਜੇ ਕਰਾਉਂਦੇ ਆ ਉਹ। ਮੈਂ ਕਿਹਾ ਉਹੀ ਗੱਲ ਹੋ ਗਈ, ਗਿਆ ਪੂਛ ਪਰਨੇ। ਬੁੜ੍ਹਾ ਮੈਨੂੰ ਕਹਿੰਦਾ ਜਦੋਂ ਗਾਂਹ ਜਾ ਕੇ ਸੀਟ ਬੈਲਟਾਂ ਖੁੱਲ੍ਹੀਆਂ, ਕਹਿੰਦਾ ਹੁਣ ਸਾਹ ਆਇਆ ਸੁੱਖ ਦਾ। ਸਾਲਿਆ ਕਹਿੰਦਾ ਇੰਨੇ ਸਫ਼ਰ ਕਰੇ ਜਹਾਜ਼ ਦੇ, ਮੈਂ ਕਹਿੰਦਾ ਲੱਤਾਂ ਕੰਬਣ ਲੱਗ ਪਈਆਂ। ਮੈਂ ਡਰਾਈ ਜਾਂਦਾ, ਡਰਾਈ ਜਾਂਦਾ ਤੜਕੇ ਦਾ। ਮੈਂ ਕਿਹਾ ਜੇ ਮੇਰੇ ਕਹਿਣ ਤੇ ਜਾਈ ਜਾਂਦੇ, ਮੈਂ ਤਾਂ ਇੱਕ ਵੀ ਨਹੀਂ ਚੜ੍ਹਨ ਦਿੰਦਾ। ਮੈਂ ਕਹਿਣਾ ਪਹਿਲਾਂ ਮੈਨੂੰ ਫਲਾਣੇ ਥਾਂ ਨੂੰ ਚੱਲੋ, ਨਹੀਂ ਚੜ੍ਹਨਾ ਹੀ ਨਹੀਂ, ਜਾ ਤੁਰੇ ਫਿਰੋ।
ਜੀ ਜਿਵੇਂ ਬਈ ਤੁਹਾਡਾ ਐਡਾ ਕੱਦ ਕਾਠ ਆ, ਤਾਂ ਤੁਹਾਡੇ ਬਾਪੂ ਜੀ ਨੇ ਸੋਚਿਆ ਹੋਊਗਾ ਵੀ ਮੁੰਡੇ ਨੂੰ ਫੌਜ 'ਚ ਭੇਜ ਦਈਏ, ਪੁਲਿਸ 'ਚ ਭੇਜ ਦਈਏ।
ਬਾਪੂ ਨੇ ਕੁੱਟ ਕੁੱਟ ਬਹੁਤ ਪੜ੍ਹਾਇਆ ਬਈ, ਪੜ੍ਹੇ ਹੀ ਨਹੀਂ ਬਈ, ਆਉਂਦਾ ਹੀ ਨਹੀਂ ਸੀ ਪੜ੍ਹਨਾ ਯਾਰ।
ਠੀਕ ਹੈ।
ਆਇਆ ਹੀ ਨਹੀਂ ਯਾਰ ਪੜ੍ਹਨਾ ਬਈ ਯਾਰ।
ਬਈ ਸੋਚਿਆ ਨਹੀਂ ਸੀ ਪੁਲਿਸ ਜਾਂ ਫੌਜ 'ਚ ਚੱਲ ਜਾਈਏ?
ਪੁਲਿਸ 'ਚ ਉਦੋਂ ਕਿਹੜਾ ਜਾਂਦਾ ਸੀ ਬਈ, ਡਰ ਬਹੁਤ ਲੱਗਦਾ ਸੀ। ਪੁਲਿਸ ਵਾਲੇ ਚੋਪੜ ਕੇ ਤਾਂ ਰੱਖ ਦਿੰਦਾ ਸੀ ਅਗਲਾ ਚੌਥੇ ਦਿਨ। ਪੁਲਿਸ 'ਚ ਕਿਹੜਾ ਜਾਂਦਾ ਸੀ ਡਰਦਾ।